ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਆਪਾਂ ਲੈ ਕੇ ਆਏ ਜੀ ਨਵਾਂ ਵਲੌਗ ਤੇ ਨਵੇਂ ਵਲੌਗ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਅੱਜ ਮੁੱਛਾਂ ਤੇ। ਜਿਹੜੇ ਜਿਹੜੇ ਮੇਰੇ ਵੀਰ ਭਰਾ ਮੁੱਛਾਂ ਰੱਖਣ ਦੇ ਸ਼ੌਕੀਨ ਆ, ਉਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵਧੀਆ ਵਧੀਆ ਕਮੈਂਟ ਕਰਿਓ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਮੁੱਛਾਂ ਤੇ। ਬਹੁਤ ਬੰਦੇ ਮੈਨੂੰ ਜਿੱਦਾਂ ਮਿਲਦੇ ਆ, ਉਹ ਇਹ ਗੱਲ ਕਹਿੰਦੇ ਆ, ਸਾਨੂੰ ਮੁੱਛਾਂ ਬਾਰੇ ਦੱਸੋ ਵੀ ਤੁਸੀਂ ਮੁੱਛਾਂ ਕਿੱਦਾਂ ਰੱਖੀਆਂ, ਕਿੱਦਾਂ ਬਣਾਈਆਂ, ਸਾਡੀ ਮੁੱਛ ਵੱਧਦੀ ਨਹੀਂ ਆ ਤੇ ਸਾਡੀ ਮੁੱਛ ਬਣਦੀ ਨਹੀਂ ਆ ਇੱਦਾਂ, ਕੀ ਕਰੀਏ, ਕੀ ਲਾਈਏ, ਉਹਦੇ ਬਾਰੇ ਸਾਨੂੰ ਦੱਸੋ ਜੀ ਤੁਸੀਂ ਜ਼ਰੂਰ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਸਭ ਤੋਂ ਪਹਿਲਾਂ ਦੋ ਚੀਜ਼ ਨਾਲ ਮੁੱਛ ਬਣਦੀ ਆ, ਠੀਕ ਹੈ ਜੀ। ਇੱਕ ਨੰਬਰ ਸ਼ੌਂਕ ਤੇ ਦੋ ਨੰਬਰ ਮੁੱਛ ਨਾਲ ਪਿਆਰ। ਜੇ ਇਹ ਚੀਜ਼ਾਂ ਨਹੀਂ ਹੋਣਗੀਆਂ ਤੇ ਮੁੱਛ ਕਦੀ ਵੀ ਨਹੀਂ ਬਣਨੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਚੱਲ ਜਾਓ। ਪਹਿਲਾਂ ਹੀ ਤੇ ਗੱਲ ਮੁੱਛ ਦਾ ਸ਼ੌਂਕ ਹੋਣਾ ਚਾਹੀਦਾ ਤੁਹਾਨੂੰ ਮੁੱਛ ਰੱਖਣ ਦਾ, ਠੀਕ ਆ। ਬਹੁਤ ਬੰਦੇ ਰੱਖ ਲੈਂਦੇ ਆ, ਮੁੜ ਕੇ ਇਰੀਟੇਟ ਹੁੰਦੇ ਆ ਜੀ, ਸਾਡੇ ਕੋਲ ਰੋਟੀ ਨਹੀਂ ਖਾ ਹੁੰਦੀ, ਆਹ ਹੁੰਦਾ, ਮੂੰਹ 'ਚ ਪੈਂਦੀਆਂ, ਇੱਦਾਂ ਉੱਦਾਂ। ਇਹ ਚੀਜ਼ ਨਹੀਂ, ਫਿਰ ਸ਼ੌਂਕ ਦਾ ਕੋਈ ਮੁੱਲ ਨਹੀਂ ਆ। ਸਭ ਤੋਂ ਪਹਿਲਾਂ ਸ਼ੌਂਕ, ਨੰਬਰ 2 ਪਿਆਰ। ਮੁੱਛ ਨਾਲ ਪਿਆਰ ਕਰੋਗੇ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ। ਮੁੱਛ ਨਾਲ ਪਿਆਰ ਕਰਨਾ ਪੈਣਾ। ਮੈਂ 2017 ਦੀਆਂ ਮੁੱਛਾਂ ਰੱਖੀਆਂ, ਤਾਂ ਦੇਖ ਲਓ ਤੁਹਾਡੇ ਸਾਹਮਣੇ ਆ। ਕੋਈ ਮੈਂ ਪ੍ਰੋਡਕਟ ਨਹੀਂ ਯੂਜ਼ ਕਰਦਾ। ਕੋਈ ਕਹਿੰਦਾ ਆਹ ਤੇਲ ਲੈ ਲਓ, ਆਹ ਲੈ ਲਓ, ਆਹ ਲੈ ਲਓ, ਠੀਕ ਆ, ਉਹ ਤੁਹਾਨੂੰ ਤੇਲ ਵੇਚ ਵੇਚ ਕੇ ਹੀ ਠੱਗੀ ਜਾ ਰਹੇ ਆ। ਚਲੋ ਮੈਂ ਕਿਸੇ ਨੂੰ ਪਰਸਨਲੀ ਮਾੜਾ ਨਹੀਂ ਕਹਿੰਦਾ, ਹਰ ਇੱਕ ਬੰਦਾ ਆਪਣਾ ਕੰਮ ਕਰ ਰਿਹਾ, ਠੀਕ ਆ। ਮੈਂ ਤੁਹਾਨੂੰ ਸਹੀ ਗਾਈਡੈਂਸ ਦਊਂਗਾ। ਕੋਈ ਤੇਲ ਦੀ ਲੋੜ ਨਹੀਂ, ਕੋਈ ਕਰੀਮ ਦੀ ਲੋੜ ਨਹੀਂ, ਠੀਕ ਆ। ਬਸ ਇਹਨਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਸ ਵੱਧ ਤੋਂ ਵੱਧ, ਠੀਕ ਆ। ਕੋਈ ਤੇਲ ਕਰੀਮ ਦੀ ਲੋੜ ਨਹੀਂ ਗੀ, ਤੁਹਾਨੂੰ ਮੈਂ ਦੱਸਦਾ ਮੁੱਛ ਕਿੱਦਾਂ ਬਣਨੀ ਆ, ਠੀਕ ਆ। ਕੋਈ ਨਾਈ ਦੀ ਲੋੜ ਨਹੀਂ ਵੀ ਨਾਈ ਰੱਖੂਗਾ, ਇਦਾਂ ਕੱਟੂਗਾ, ਇਦਾਂ ਕਰੂਗਾ। ਨਾ ਮੈਂ ਨਾਈ ਤੋਂ ਮੁੱਛ ਕਟਾਉਂਦਾ, ਨਾ ਮੈਂ ਤੇਲ ਲਾਉਣਾ, ਨਾ ਮੈਂ ਕਰੀਮ ਲਾਉਣਾ, ਤੁਹਾਡੇ ਸਾਹਮਣੇ ਆ। ਆਪਣੀ ਮੁੱਛ ਕਿਤੇ ਕੱਟਣੀ ਪੈਂਦੀ, ਇੱਕ ਅੱਧਾ ਵਾਲ ਮਾੜਾ ਮੋਟਾ ਉੱਪਰ ਨੀਚੇ ਹੋ, ਮੈਂ ਆਪ ਕੱਟਦਾ, ਠੀਕ ਆ, ਆਪ ਸੈੱਟ ਕਰਦਾ, ਸਾਰਾ ਕੁਝ ਆਪ ਕਰਦਾ। ਤੁਸੀਂ ਕਹੋਗੇ ਬਿਨਾਂ ਤੇਲ ਬਿਨਾਂ ਕਰੀਮ ਤੋਂ ਕਿੱਦਾਂ ਬਣ ਗਈ, ਤਾਂ ਤੁਹਾਡੇ ਸਾਹਮਣੇ ਹੀ ਆ, ਠੀਕ ਆ। 2017 ਦੇ ਰੱਖੀਆਂ, ਜਿੱਦਾਂ ਮਾਵਾਂ ਕਹਿੰਦੇ ਹੁੰਦੇ ਪੁੱਤ ਨਹੀਂ ਪਾਲਦੀਆਂ, ਐਦਾਂ ਮੁੱਛ ਪਾਲੀ ਆ।
ਤੁਸੀਂ ਯਕੀਨ ਕਰੋਗੇ, ਆਪਾਂ ਬਾਹਰ ਜਾਂਦੇ ਹਾਂ, ਕਿਤੇ ਬੈਠਦੇ ਹਾਂ, ਡਿਨਰ ਕਰਦੇ ਹਾਂ, ਕੋਈ ਫਾਸਟ ਫੂਡ ਖਾਂਦੇ ਹਾਂ, ਜਾਂ ਕਿਤੇ ਵੀ ਮੰਨ ਲਓ ਕਿਤੇ ਬੈਠਦੇ ਹਾਂ, ਬਰਗਰ ਸਪੋਜ਼ ਕਰੋ ਬਰਗਰ, ਤੇ ਤੁਸੀਂ ਯਕੀਨ ਕਰਿਓ ਜਿੱਦਾਂ ਆਪਾਂ ਬੁਰਕੀ ਨਹੀਂ ਤੋੜੀ ਦੀ, ਇੱਦਾਂ ਇੱਦਾਂ ਬਰਗਰ ਖਾਂਦਾ ਮੈਂ ਇੱਦਾਂ। ਲੋਕੀ ਖਾਂਦੇ ਇੱਦਾਂ ਫੜ ਕੇ, ਮੈਂ ਖਾਂਦਾ ਇੱਦਾਂ ਤੋੜ ਕੇ, ਕਿਉਂਕਿ ਮੂੰਹ 'ਚ ਪੈਂਦੀਆਂ। ਇਹ ਹੁੰਦਾ ਮੁੱਛ ਨਾਲ ਪਿਆਰ। ਕਈ ਵਾਰੀ ਘਰੇ ਗਾਲਾਂ ਪੈ ਜਾਣੀਆਂ, ਘਰਦਿਆਂ ਨੇ ਕਹਿਣਾ ਕਟਾ ਦੇ ਤਾਂ ਕੀ ਰੱਖੀਆਂ, ਮੰਮੀ ਨੇ ਕਈ ਵਾਰੀ ਕਹਿਣਾ ਰੋਟੀ ਖਾਣੀ ਵੀ ਔਖੀ ਹੋਈ ਆ। ਨਹੀਂ, ਇੱਦਾਂ ਰੋਟੀ ਖਾਂਦਾ ਮੈਂ ਇੱਦਾਂ ਰੱਖ ਕੇ। ਇਹ ਆ ਮੁੱਛ ਨਾਲ ਪਿਆਰ, ਇਹ ਆ ਸ਼ੌਕ। ਆਪਾਂ ਕੀ ਕਰਦੇ ਆ, ਰੱਖ ਲੈਂਦੇ ਆ, ਇੱਥੋਂ ਕੁ ਮਾੜੀ ਜਿਹੀ ਵਧਾ ਲੈਂਦੇ ਆ ਫੀਤੇ ਜੇ, ਤੇ ਬਸ ਇਹਦਾ ਕੁੰਡੀ ਜਿਹੀ ਬਣਾ ਕੇ ਕਹਿਣਾ ਮੁੱਛ ਰੱਖੀ ਆ, ਠੀਕ ਆ। ਤੇ ਨਹੀਂ, ਗਲਤ ਆ, ਠੀਕ ਆ। ਮੁੱਛ ਕਿੱਦਾਂ ਬਣਨੀ ਆ? ਮੁੱਛ ਤੋਂ ਇਰੀਟੇਟ ਨਹੀਂ ਹੋਣਾ। ਤੁਸੀਂ ਰੱਖਦੇ ਆ, ਤੁਸੀਂ ਮੁੱਛ ਇਹਨੂੰ ਗਿਣਦੇ ਆ, ਆਹ ਜਿਹੜੀ ਚੀਜ਼ ਨੂੰ। ਮੈਂ ਮੁੱਛ ਇਹਨੂੰ ਗਿਣਦਾ, ਆਹ ਜਿਹੜੀ ਚੀਜ਼ ਨੂੰ। ਆਹ ਦੇਖ ਲਓ, ਦੇਖ ਲਓ। ਇਸ ਲਈ ਆਹ ਚੀਜ਼ ਵਧਾਉਣੀ ਆ। ਆਹ ਚੀਜ਼ ਜਦੋਂ ਵਧ ਗਈ, ਇਹਨੂੰ ਐ ਜਾਣ ਦੇਣਾ ਇਦਾਂ ਇਦਾਂ। ਆਹ ਦੇਖ ਲਓ, ਦੇਖ ਲਿਓ ਹੁਣ ਤੁਸੀਂ ਇਹ, ਆਹ ਦੇਖ ਲਓ, ਮੱਥੇ ਨੂੰ ਲੱਗਣ ਡੇ ਵਾਲ, ਅੱਖ ਤੋਂ ਉੱਪਰ ਆਈਬ੍ਰੋ ਨੂੰ, ਇੱਧਰੋਂ ਹੀ ਦੇਖ ਲਓ। ਆਹ ਚੀਜ਼ ਵਧਾਉਣੀ ਆ, ਆਹ ਦੇਖ ਲਓ। ਤੁਸੀਂ ਆਹ ਵਧਾ ਲੈਂਦੇ ਆ, ਆਹ ਚੀਜ਼ ਤੋਂ ਮੁੱਛ ਬਣਨੀ ਹਮੇਸ਼ਾ ਇਦਾਂ ਜਾਵੇ, ਆਹ ਚੀਜ਼ ਤੋਂ, ਠੀਕ ਆ। ਤੁਸੀਂ ਸਭ ਤੋਂ ਪਹਿਲਾਂ ਕੁਛ ਨਹੀਂ ਕਰਨਾ, ਕਿਸੇ ਨਾਈ ਕੋਲ ਨਹੀਂ ਜਾਣਾ, ਕਿਸੇ ਕੁਛ ਨਹੀਂ ਕਰਨਾ। 2 ਸਾਲ ਵਾਲ ਵਧਣ ਦਿਓ, ਘੱਟ ਤੋਂ ਘੱਟ 2 ਜਾਂ 3 ਸਾਲ ਮੁੱਛ ਦੇ ਵਾਲ ਵਧਣ ਦਿਓ। ਆ ਵੀ, ਆ ਵੀ, ਆ ਵੀ ਵਧਣ ਦਿਓ। ਆਹ ਚੀਜ਼ ਨਹੀਂ ਕਟਾਉਣੀ। ਤੁਸੀਂ ਜਾਣੇ ਨਾਈ ਤੋਂ, ਆਹ ਰੱਖ ਲੈਂਦੇ ਫੀਤੇ ਜੇ, ਆਹ ਜਾ ਕੇ ਕਟਾ ਦਿੰਦੇ ਆ, ਸਾਰੀ ਮੁੱਛ ਦੀ ਡੈਕੋਰੇਸ਼ਨ ਖਰਾਬ ਹੋ ਜਾਂਦੀ। ਆਹ ਚੀਜ਼ ਵਧਾਉਣੀ ਆ, ਠੀਕ ਆ। 3 ਸਾਲਾਂ ਬਾਅਦ ਪਰਮਾਤਮਾ ਦੀ ਕਿਰਪਾ ਨਾਲ ਇੰਨਾ ਕੁ ਹੱਥ 'ਚ ਟੈਲੈਂਟ ਆ ਵੀ ਤੁਸੀਂ ਮੇਰੇ ਕੋਲ ਆ ਜਾਓ, ਮੈਂ ਮੁੱਛ ਤੇ ਹੱਥ ਰੱਖ ਕੇ ਹੀ ਨਾ ਤੇ ਸੈੱਟ ਕਰ ਦੂੰਗਾ। ਇੰਨੀ ਕੁ ਪਰਮਾਤਮਾ ਵੱਲੋਂ ਮੁੱਛਾਂ ਦੇ ਮਾਮਲੇ 'ਚ ਆਪਾਂ ਕਿਰਪਾ ਆ। ਇਦਾਂ ਹੁੰਦਾ। ਇਹ ਤੇਲ ਵੇਚੀ ਜਾਂਦੇ ਆ, ਆਹ ਵੇਚੀ ਜਾਂਦੇ ਆ, ਆਹ ਲਓ ਪ੍ਰੋਡਕਟ ਲਓ, ਕੁਛ ਨਹੀਂ ਲੈਣ ਦੀ ਲੋੜ, ਕੁਛ ਨਹੀਂ ਲਾਉਣ ਦੀ ਲੋੜ। 2 ਸਾਲ ਮੁੱਛਾਂ ਦੇ ਵਾਲ ਵਧਾ ਲਓ, ਵਧਾ ਕੇ ਮੇਰੇ ਕੋਲ ਆ ਜਾਇਓ।
ਨੰਬਰ ਮੇਰਾ ਨੋਟ ਕਰ ਲਓ, 95927 57858, Hussan P.P। YouTube channel ਵੀ ਇਹੀ ਆ, ਇੰਸਟਾ ਆਈਡੀ ਵੀ ਇਹੀ ਆ। ਪਲੀਜ਼ ਸਪੋਰਟ ਕਰੋ, ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਗਾਣੇ ਵੀ ਆ ਰਹੇ ਆ, ਬਹੁਤ ਕੰਟੈਂਟ ਆਉਂਦਾ ਵੀ ਆ, ਵਲੌਗ ਵੀ ਆ ਰਹੇ ਆ। ਤੇ ਚੈਨਲ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਲਾਉਣ ਦੀ ਕੁਛ ਲੋੜ ਨਹੀਂ ਮੁੱਛਾਂ ਨੂੰ ਕੁਛ ਵੀ, 2 ਸਾਲ ਵਾਲ ਵਧਾ ਕੇ ਮੇਰੇ ਕੋਲ ਆ ਜਾਣਾ, ਠੀਕ ਆ। ਬਸ ਤਦ ਤੱਕ ਲਈ ਰੱਬ ਰਾਖਾ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।